ਜੀ ਮੈਡਮ, ਕੀ ਨਾਮ ਤੁਹਾਡਾ?
ਮੈਂ ਡਾਕਟਰ ਪ੍ਰੀਤ ਮਨਿੰਦਰ, ਸੀਨੀਅਰ ਮੈਡੀਕਲ ਅਫਸਰ, ਵੂਮਨ ਐਂਡ ਚਿਲਡਰਨ ਹਸਪੀਟਲ ਬਠਿੰਡਾ।
ਬੱਚੇ ਦੀ ਜਿਹੜੀ ਤੱਕ ਕਰਨੀ ਉਮਰ ਹੈ, ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ ਕਰ ਸਕਦੇ?
ਜਦੋਂ ਤੱਕ ਉਹਦੇ ਵਿੱਚ ਅੰਡੇ ਹੈਗੇ ਆ, ਅੰਡੇ ਜਿਹੜੇ ਹੈਗੇ ਆ ਔਰਤ ਦੀ ਅੰਡੇਦਾਨੀ ਦੇ ਵਿੱਚ ਬਾਈ ਬਰਥ ਪ੍ਰੈਜ਼ੈਂਟ ਆ। ਜੇ ਉਹ ਅੰਡੇ ਠੀਕ ਹੈ, ਔਰਤ ਹੈਲਦੀ ਹੈ, ਠੀਕ ਹੈ, ਉਹਦੀ ਜਿਹੜੀ ਹੈਗੀ ਰੀਪਰੋਡਕਟਿਵ ਟਰੈਕ ਅਸੀਂ ਕਹਿੰਦੇ ਆ, ਜਨਨ ਪ੍ਰਣਾਲੀ ਜਿਹੜੀ ਹੈ, ਉਹ ਠੀਕ ਕੰਮ ਕਰਦੀ ਹੈ, ਉਹ ਬੱਚਾ ਪੈਦਾ ਕਰ ਸਕਦੀ ਹੈ।
ਉਮਰ ਦੀ ਗੱਲ ਕਰੀਏ ਤਾਂ?
ਉਮਰ ਦੀ ਗੱਲ ਕਰੀਏ ਤਾਂ ਜਿਹੜੀ ਨੈਚੁਰਲ ਏਜ ਆ, ਉਹ ਮੋਸਟਲੀ 50 ਸਾਲ ਤੇ ਜਾ ਕੇ ਜਿਹੜੇ ਹੈਗੇ ਆ ਅੰਡੇ ਜਿਹੜੇ ਖਤਮ ਹੋ ਜਾਂਦੇ ਆ ਤੇ ਜਿਹੜਾ ਮਾਹਵਾਰੀ ਆਂਦੀ ਔਰਤ ਨੂੰ ਹਰ ਮਹੀਨੇ, ਉਹ ਬੰਦ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਮਾਂ ਬਣਨ ਦੇ ਕਾਬਿਲ ਨਹੀਂ ਰਹਿੰਦੀ।
ਆਈਵੀਐਫ ਸਕੀਮ ਦੇ ਰਾਹੀਂ ਕਿਸ ਤਰ੍ਹਾਂ ਹੋ ਸਕਦਾ ਹੈ?
ਆਈਵੀਐਫ ਜਿਹੜੀ ਸਕੀਮ ਹੈ, ਇਹਦੇ ਵਿੱਚ ਇਨ ਵਿਟਰੋ ਫਰਟੀਲਾਈਜੇਸ਼ਨ ਕਰਾਉਂਦੇ ਹਾਂ ਅਸੀਂ, ਜਿਹੜੀ ਕਿ ਨੈਚੁਰਲੀ ਕੁਦਰਤੀ ਤਰੀਕੇ ਨਾਲ ਹੋਣੀ ਹੁੰਦੀ ਫਰਟੀਲਾਈਜੇਸ਼ਨ। ਨੈਚੁਰਲ ਜਿਹੜੇ ਮੀਆਂ ਬੀਬੀ ਸੰਬੰਧ ਬਣਾਉਣ ਤੋਂ ਬਾਅਦ ਇੱਕ ਐਗ ਜਿਹੜਾ ਹੈਗਾ ਏ ਮਦਰ ਵੱਲੋਂ ਆਂਦਾ ਏ, ਮੈਚਿਓਰ ਹੁੰਦਾ ਏ, ਉਹ ਰਿਲੀਜ਼ ਹੁੰਦਾ, ਐਗ ਨਿਕਲਦਾ ਏ ਤੇ ਉਧਰੋਂ ਉਸੇ ਟਾਈਮ ਤੇ ਜਦੋਂ ਐਗ ਨਿਕਲਦਾ ਏ, ਉਸੇ ਦਿਨ ਦੇ ਵਿੱਚ ਹੀ ਜੇ ਸਪਰਮ ਆ ਜਾਏ ਹਨਾ, ਤੇ ਉਹ ਫਿਰ ਫਰਟੀਲਾਈਜੇਸ਼ਨ ਹੋ ਜਾਂਦੀ ਹੈ, ਆਪਸ 'ਚ ਮਿਲਦੇ ਆ ਤੇ ਇੱਕ ਜਿਹੜਾ ਹੈਗਾ ਹੈ ਬੱਚਾ ਬਣਨ ਦੇ ਚਾਂਸਿਸ ਹੁੰਦੇ ਆ। ਜਿਹੜੀ ਇਨ ਵਿਟਰੋ ਫਰਟੀਲਾਈਜੇਸ਼ਨ ਆਰਟੀਫੀਸ਼ੀਅਲ ਟੈਕਨੀਕ ਆ, ਉਹਦੇ ਵਿੱਚ ਅਸੀਂ ਜਿਹੜਾ ਐਗ ਪਹਿਲਾਂ ਤਿਆਰ ਕਰਵਾਉਂਦੇ ਦਵਾਈ ਦੇ ਕੇ ਮਦਰ ਨੂੰ, ਤੇ ਨਾਲ ਹੀ ਇੱਕ ਸਪਰਮ ਲੈਂਦੇ ਹਾਂ ਅਸੀਂ। ਫਿਰ ਅਸੀਂ ਉਹਨਾਂ ਦੀ ਜਿਹੜੀ ਹੈਗੀ ਆ ਫਰਟੀਲਾਈਜੇਸ਼ਨ, ਉਹਨਾਂ ਦਾ ਆਪਸ 'ਚ ਜਿਹੜਾ ਮਿਲਣਾ ਹੈ, ਉਹ ਅਸੀਂ ਗੈਰ ਕੁਦਰਤੀ ਕਹਿ ਲਈਏ ਵੀ ਉਹਨੂੰ ਉਸ ਐਨਵਾਇਰਮੈਂਟ ਦਿੰਨੇ ਆਰਟੀਫੀਸ਼ੀਅਲ, ਇੱਕ ਕਲਚਰ ਮੀਡੀਆ ਦੇ ਵਿੱਚ ਉਹਨਾਂ ਨੂੰ ਅਸੀਂ ਤਿਆਰ ਕਰਦੇ ਹਾਂ ਬੱਚੇ ਨੂੰ, ਐਮਬ੍ਰਿਓ ਜਿਹੜਾ ਡਿਵੈਲਪ ਕਰਾਉਂਦੇ ਹਾਂ ਬਾਹਰ। ਤਾਂ ਫਿਰ ਉਹਦੀ ਡਿਵੈਲਪਮੈਂਟ ਤੋਂ ਬਾਅਦ ਇੱਕ ਸਟੇਜ ਤੇ ਜਾ ਕੇ ਅਸੀਂ ਉਹਨੂੰ ਟਰਾਂਸਪਲਾਂਟ ਕਰਦੇ ਹਾਂ ਮਾਂ ਦੀ ਬੱਚੇਦਾਨੀ ਦੇ ਵਿੱਚ। ਜਿਹੜੀ ਮਾਂ ਦੀ ਬੱਚੇਦਾਨੀ, ਉਹ ਵੀ ਅਸੀਂ ਪਹਿਲਾਂ ਦਵਾਈ ਦੇ ਕੇ ਪ੍ਰਿਪੇਅਰ ਕੀਤੀ ਹੁੰਦੀ ਬੱਚੇਦਾਨੀ ਦੀ ਅੰਦਰਲੀ ਲੇਅਰ, ਜਿਹਨੂੰ ਅਸੀਂ ਐਂਡੋਮੈਟਰੀਅਮ ਕਹਿੰਦੇ ਆ, ਉਹਨੂੰ ਪ੍ਰਿਪੇਅਰ ਕਰਦੇ ਆ। ਫਿਰ ਉਹਦੇ ਵਿੱਚ ਉਹ ਜਿਹੜੀ ਹੈਗਾ ਭਰੂਣ ਅਸੀਂ ਬਾਹਰ ਤਿਆਰ ਕੀਤਾ ਹੈ, ਉਹਨੂੰ ਅਸੀਂ ਟਰਾਂਸਪਲਾਂਟ ਕਰਦੇ ਹਾਂ ਤੇ ਉਸ ਤੋਂ ਬਾਅਦ, ਉਸ ਸਟੇਜ ਤੋਂ ਬਾਅਦ ਉਹ ਬੱਚੇਦਾਨੀ ਦੇ ਅੰਦਰ ਹੀ ਜਿਹੜਾ ਡਿਵੈਲਪ ਹੁੰਦਾ ਤੇ ਬੇਬੀ ਬਣਦਾ।
ਉਹਦੀ ਵੀ ਕੋਈ ਏਜ ਹੈ ਜੀ, ਇਹ ਗੱਲ ਕਰੀਏ?
ਹਾਂਜੀ, ਉਹ ਇਹ ਜਿਹੜੀ ਆਰਟੀਫੀਸ਼ੀਅਲ ਟੈਕਨੀਕਸ ਆ, ਇਹਦੇ ਵਿੱਚ ਅਸੀਂ ਜਿਹੜੀ ਮਦਰ ਦੀ ਉਮਰ ਹੈ ਨਾ, ਇੱਕ ਇਹ ਗਾਈਡਲਾਈਨਸ ਆ, ਇਹ ਐਕਟ ਬਣਿਆ ਹੋਇਆ, ਕੋਰਟ ਦੇ ਲਾਜ਼ ਨੇ, ਉਸ ਲਾਜ਼ ਜਿਹੜੀਆਂ ਗਾਈਡਲਾਈਨਸ ਸਾਨੂੰ ਲਾਅ ਕਹਿੰਦਾ ਹੈਗਾ ਆਰਟੀਫੀਸ਼ੀਅਲ ਟੈਕਨੀਕਸ ਦੇ ਵਿੱਚ, ਉਹਨਾਂ ਗਾਈਡਲਾਈਨਸ ਦੇ ਅਕੋਰਡਿੰਗ ਹੀ ਇਹ ਜਿਹੜੀ ਹੈ ਆਰਟੀਫੀਸ਼ੀਅਲ ਟੈਕਨੀਕਸ ਜਿਹੜੀਆਂ ਉਹ ਕੀਤੀਆਂ ਜਾਂਦੀਆਂ। ਉਹਦੇ ਵਿੱਚ ਹੀ ਉਮਰ ਦੀ ਜਿਹੜੀ ਹੱਦ ਹੈ, ਮੈਨੂੰ ਲੱਗਦਾ 50 ਕੁ ਸਾਲ ਤੱਕ ਹੈਗੀ ਹੈ ਕਿ ਅਸੀਂ ਕਰ ਸਕਦੇ ਹਾਂ, ਜੇ ਕੰਡੀਸ਼ਨਸ ਹੁੰਦੀਆਂ ਇਹਦੇ ਵਿੱਚ ਵੀ, ਵੀ ਕਿੰਨੀਆਂ ਕੰਡੀਸ਼ਨ ਦੇ ਵਿੱਚ ਅਸੀਂ ਕਰ ਸਕਦੇ ਹਾਂ।
ਜੇ ਟ੍ਰੀਟਮੈਂਟ ਦੀ ਗੱਲ ਕਰੀਏ, ਇਸ ਤਰ੍ਹਾਂ ਦੇ ਔਰਤਾਂ ਨੂੰ ਫਿਰ ਜੇ ਮਤਲਬ 50 ਸਾਲ ਤੋਂ ਏਜ ਘੱਟ ਆ ਤੇ ਟ੍ਰੀਟਮੈਂਟ ਪ੍ਰੋਪਰ ਵਗੈਰਾ, ਟੀਕੇ ਵਗੈਰਾ ਜਿਸ ਤਰ੍ਹਾਂ ਆਮ ਲੱਗਦੇ ਨੇ ਔਰਤਾਂ ਦੇ, ਉਸ ਤਰ੍ਹਾਂ ਹੀ ਲੱਗਦੇ ਨੇ ਮੈਡੀਸਨ ਵਗੈਰਾ?
ਹਾਂ, ਜਦੋਂ ਅਸੀਂ ਬੱਚਾ ਬਣਾ ਲਿਆ ਬਾਹਰ, ਹਨਾ, ਬੱਚੇਦਾਨੀ 'ਚ ਰੱਖਤਾ, ਫਿਰ ਉਹ ਜਿਹੜੀ ਮਦਰ ਆ ਉਹ ਪ੍ਰੈਗਨੈਂਟ ਆ। ਹੁਣ ਉਹ ਨੈਚੁਰਲ ਤਰੀਕੇ ਨਾਲ ਹੀ ਗਰੋ ਕਰੇਗਾ ਮਾਂ ਦੀ ਬੱਚੇਦਾਨੀ ਵਿੱਚ। ਤੇ ਜਿਹੜੇ ਟਾਈਮ ਟੂ ਟਾਈਮ ਅਸੀਂ ਉਹਨੂੰ ਆਪਣੀ ਭਾਸ਼ਾ ਵਿੱਚ ਐਂਟੀਨੇਟਲ ਚੈੱਕਅਪ ਕਹਿੰਦੇ ਆ, ਪ੍ਰੈਗਨੈਂਸੀ ਦੇ ਦੌਰਾਨ ਜਿਹੜੇ ਅਸੀਂ ਘੱਟੋ ਘੱਟ ਚਾਰ ਵਾਰ ਜਿਹੜਾ ਡਾਕਟਰ ਗਾਇਨੋਕੋਲੋਜਿਸਟ ਨੂੰ ਦਿਖਾਣਾ ਹੁੰਦਾ, ਉਵੇਂ ਹੀ ਮਰੀਜ਼ ਨੂੰ ਦਿਖਾਣਾ। ਇਸ ਵਿੱਚ ਜ਼ਿਆਦਾ ਪ੍ਰੈਸ਼ੀਅਸ ਪ੍ਰੈਗਨੈਂਸੀ ਹੈ ਕਿਉਂਕਿ ਆਰਟੀਫੀਸ਼ੀਅਲ ਟੈਕਨੀਕ ਨਾਲ ਅਸੀਂ ਕੀਤੀ ਹੈ, ਕਿਉਂਕਿ ਨੈਚੁਰਲ ਤਰੀਕੇ ਨਾਲ ਹੋ ਨਹੀਂ ਰਿਹਾ ਬੱਚਾ, ਤਾਂ ਕਿ ਇਹਦੇ ਵਿੱਚ ਅਸੀਂ ਹੋਰ ਵੀ ਜ਼ਿਆਦਾ ਧਿਆਨ ਰੱਖਣਾ ਹੁੰਦਾ ਕਿ ਜਲਦੀ ਉਹਦਾ ਐਂਟੀਨੇਟਲ ਚੈੱਕਅਪ ਜਿਵੇਂ ਅਸੀਂ 15-15 ਦਿਨ ਬਾਅਦ ਕਰਦੇ ਹਾਂ, ਹਨਾ। ਜੇ ਕੋਈ ਪੇਸ਼ੈਂਟ ਨੂੰ ਦਿੱਕਤ ਆਉਂਦੀ ਤਾਂ ਵੀ ਉਹਨੂੰ ਕਹਿੰਦੇ ਆ ਕਿ ਜਲਦੀ ਡਾਕਟਰ ਕੋਲ ਦੀ ਸਲਾਹ ਲੈਣੀ ਆ। ਜਿਹੜੇ ਟੀਕੇ ਲੱਗਦੇ ਆ ਟੈਟਨਸ ਦੇ, ਉਹ ਵੀ ਅਸੀਂ ਟਾਈਮ ਟੂ ਟਾਈਮ ਉਵੇਂ ਲਵਾਉਣੇ ਆ, ਉਵੇਂ ਅਸੀਂ ਆਇਰਨ ਦੇਣਾ, ਉਵੇਂ ਕੈਲਸ਼ੀਅਮ ਦੇਣੀ, ਉਵੇਂ ਅਸੀਂ ਡਾਈਟ ਸਮਝਾਉਣੀ ਉਹਨੂੰ, ਚੰਗੀ ਡਾਈਟ, ਹਰੀਆਂ ਸਬਜ਼ੀਆਂ, ਫਰੂਟ, ਦਾਲਾਂ, ਹਨਾ, ਚਨੇ ਹੋਏ, ਜਿਵੇਂ ਘਰ ਦਾ ਜਿਹੜਾ ਬਣਿਆ ਹੋਇਆ ਹੈਗੀ ਡਾਈਟ, ਨੈਚੁਰਲ ਡਾਈਟ, ਉਹ ਮਾਂ ਨੇ ਖਾਣੀ ਹੈ।
ਜਿਹੜੇ 50 ਸਾਲ ਤੋਂ ਏਜ ਜ਼ਿਆਦਾ ਹੋ ਜਾਂਦੀ ਹੈ, ਫਿਰ ਕੀ ਉਹਨੂੰ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ?
ਨਹੀਂ, ਗੈਰ ਕਾਨੂੰਨੀ ਤਾਂ ਦੇਖੋ ਨਹੀਂ ਹੈਗਾ। ਨੈਚੁਰਲ ਤਰੀਕੇ ਨਾਲ ਜੇ ਮਦਰ ਕਨਸੀਵ ਕਰ ਗਈ ਆ ਤਾਂ ਨਹੀਂ ਗੈਰ ਕਾਨੂੰਨੀ। ਜੇ ਆਈਵੀਐਫ ਜੇ ਸਾਡਾ ਗਾਈਡਲਾਈਨਸ ਕਹਿੰਦੀਆਂ, ਲਾਜ਼ ਜੇ ਅਲਾਉ ਕਰਦਾ, ਤੇ ਫਿਰ ਉਹ ਗੈਰ ਕਾਨੂੰਨੀ ਨਹੀਂ ਹੈਗਾ। ਜੇ ਲਾ ਦੇ ਅੰਡਰ ਰਹਿ ਕੇ ਅਸੀਂ ਕੋਈ ਵੀ ਕੰਮ ਕਰਦੇ ਆ ਤਾਂ ਉਹ ਕੰਮ ਜਾਇਜ਼ ਆ। ਜੇ ਅਸੀਂ ਲਾ ਤੋਂ ਬਾਹਰ ਜਾਂਦੇ ਆ, ਫਿਰ ਉਹ ਗੈਰ ਕਾਨੂੰਨੀ ਆ।
ਲਾ ਤਾਂ 50 ਇਅਰ ਹੀ ਕਹਿੰਦੇ ਫਿਰ।
ਹਾਂ, ਤੇ ਫਿਰ ਉਹ ਸਾਡੀਆਂ ਗਾਈਡਲਾਈਨਸ ਡਾਕਟਰ ਜਿਹੜੇ ਕਰਦੇ ਵੀ ਆ, ਉਹਦੇ ਅਕੋਰਡਿੰਗ ਹੀ ਕਰਦੇ ਆ ਕੰਮ। ਜੋ ਲਾ ਕਹਿੰਦਾ, ਜੋ ਕਾਨੂੰਨ ਕਹਿੰਦਾ, ਉਹਦੇ ਅਕੋਰਡਿੰਗ ਹੀ ਕੀਤਾ ਜਾਂਦਾ ਕੰਮ।